ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ PCS ਦਾ ਫਾਰਮ ਰਿਲੀਜ਼ ਹੋ ਚੁੱਕਾ ਵਾ, ਜਿਹਦੀ ਪੰਜਾਬ ਸਟੂਡੈਂਟ ਬਹੁਤ ਟਾਈਮ ਤੋਂ ਵੇਟ ਕਰਦੇ ਪਏ ਸੀ। ਜਿਹੜਾ ਪੰਜਾਬ PCS ਦਾ ਫਾਰਮ ਹੈ, ਕਾਫੀ ਟਾਈਮ ਬਾਅਦ ਰਿਲੀਜ਼ ਹੋਇਆ ਵਾ, ਠੀਕ ਆ। ਦੂਜੀਆਂ ਸਟੇਟਾਂ ਜਿਵੇਂ ਯੂਪੀ, ਬਿਹਾਰ ਹੋ ਗਈ, ਕੋਈ ਵੀ ਸਟੇਟ ਆ, ਉਹਨਾਂ ਦਾ ਆਏ ਸਾਲ ਹੀ PCS exam ਲਿਆ ਜਾਂਦਾ ਹੈ, ਆਏ ਸਾਲ ਹੀ PCS exam ਲਿਆ ਜਾਂਦਾ। ਬਟ ਜਿਹੜਾ ਪੰਜਾਬ PCS ਹੈ, ਕਾਫੀ ਟਾਈਮ ਬਾਅਦ ਆਇਆ ਵਾ ਤੇ ਪੰਜਾਬ ਦੇ ਸਟੂਡੈਂਟ ਬਹੁਤ ਟਾਈਮ ਤੇ ਵੇਟ ਕਰਦੇ ਪਏ ਸੀ, ਕਦੋਂ PCS ਆਊਗਾ, ਕਦੋਂ ਅਸੀਂ DSP ਦਾ ਫਾਰਮ ਫਿਲ ਕਰਾਂਗੇ, ਕਦੋਂ ਤਹਿਸੀਲਦਾਰ ਬਣਾਂਗੇ, ਹਨਾ। ਉਹਨਾਂ ਲਈ ਹੁਣ ਬਹੁਤ ਵਧੀਆ ਮੌਕਾ ਵਾ। ਜਿਹੜੇ ਬੱਚੇ DSP ਬਣਨਾ ਚਾਹੁੰਦੇ ਸੀ, ਹੁਣ ਉਹ ਆਪਣਾ ਸੁਪਨਾ ਪੂਰਾ ਕਰ ਸਕਦੇ ਹੈਗੇ ਆ, ਠੀਕ ਆ। ਤੇ ਜਿਵੇਂ ਕਿ ਆਪਾਂ ਕੱਲ ਦੇਖਿਆ ਹੋਇਆ ਸੀ ਪੋਲੀਟੀਕਲ ਦਾ ਸਿਲੇਬਸ ਕੀ ਆ, ਹਨਾ, ਤੇ ਉਹਦੇ ਸਿਲੇਬਸ ਦੇ ਅਕੋਰਡਿੰਗ ਤਿਆਰੀ ਵੀ ਸਟਾਰਟ ਕਰਾਤੀ ਹੋਈ ਆ, ਠੀਕ ਆ। ਉਹਦੀ ਤਿਆਰੀ ਵੀ ਸਟਾਰਟ ਕਰਾਤੀ ਹੋਈ ਆ, ਬਟ ਜਿਹੜੀ ਤਿਆਰੀ ਚੱਲਦੀ ਪਈ ਆ, ਇਹ ਅਜੇ ਪ੍ਰੀ ਦੀ ਚੱਲਦੀ ਪਈ ਆ, ਠੀਕ ਆ। ਮੇਨਸ ਦੀ ਨਹੀਂ ਚੱਲਦੀ ਪਈ, ਪ੍ਰੀ ਦੀ ਬਸ ਚੱਲਦੀ ਪਈ ਤਿਆਰੀ, ਠੀਕ ਆ। ਹੁਣ ਆਪਾਂ ਦੇਖਾਂਗੇ ਇਨਵਾਇਰਨਮੈਂਟ, ਇਹਦਾ ਪ੍ਰੀ ਦਾ ਸਿਲੇਬਸ ਵੇਖਾਂਗੇ, ਠੀਕ ਆ। ਤੇ ਸਿਲੇਬਸ ਵੇਖ ਕੇ ਨਾਲ ਦੀ ਨਾਲ ਹੀ ਆਪਾਂ ਕਲਾਸਾਂ ਸਟਾਰਟ ਕਰ ਦੇਣੀਆਂ ਹੈਗੀਆਂ ਵਾ। ਬਟ ਤੁਸੀਂ ਸਿਲੇਬਸ ਨੂੰ ਨੋਟ ਕਰ ਲਓ, ਇਹਦੇ ਅਕੋਰਡਿੰਗ ਤੁਸੀਂ ਪ੍ਰੀ ਮਤਲਬ ਪਾਸ ਕਰ ਸਕਦੇ ਹੈਗੇ ਹੋ, ਠੀਕ ਆ। ਇਹ ਬਿਲਕੁਲ ਕਰੈਕਟ ਸਿਲੇਬਸ ਆ, ਇਹਦੇ ਅਕੋਰਡਿੰਗ ਤੁਸੀਂ ਪ੍ਰੀ ਨੂੰ ਪਾਸ ਕਰ ਸਕਦੇ ਹੈਗੇ ਹੋ, ਠੀਕ ਆ। ਆਜੋ ਦੇਖਦੇ ਹਾਂ। ਉਹਨਾਂ ਬੋਲੇ ਇਨਵਾਇਰਨਮੈਂਟ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਹੈ। ਇਨਵਾਇਰਨਮੈਂਟ ਦਾ ਇੰਨਾ ਹੀ ਆ ਸਿਲੇਬਸ, ਕੁਝ ਜ਼ਿਆਦਾ ਨਹੀਂ ਹੈਗਾ ਪ੍ਰੀ ਦੇ ਲਈ, ਠੀਕ ਆ। ਇੰਨੀ ਡਰਨ ਵਾਲੀ ਕੋਈ ਗੱਲ ਨਹੀਂ ਵੀ ਪਤਾ ਨਹੀਂ ਕਿੰਨਾ ਕੁ ਸਿਲੇਬਸ ਹੋਣਾ, ਇੰਨਾ ਹੀ ਸਿਲੇਬਸ ਆ, ਕੁਝ ਜ਼ਿਆਦਾ ਖਾਸ ਸਿਲੇਬਸ ਨਹੀਂ ਹੈਗਾ, ਪ੍ਰੀ ਦਾ ਹੀ ਆ। ਬਟ ਚੇਤਾ ਰੱਖਣਾ, ਇਹ ਇਕੱਲਾ ਪ੍ਰੀ ਦਾ ਹੀ ਆ, ਠੀਕ ਆ। PCS ਦੇ ਵਿੱਚ ਬਸ ਇੰਨਾ ਹੀ ਪ੍ਰੀ ਲਈ ਪੁੱਛਿਆ ਗਿਆ ਵਾ। ਜਿਵੇਂ ਕਿ ਕੰਪੋਜੀਸ਼ਨ ਨੋਟ ਕਰ ਲਓ ਇਹਨੂੰ, Composition and structure of the atmosphere। ਜਿਹੜਾ ਆਪਣਾ ਐਟਮੋਸਫੇਅਰ ਆ, ਉਹਦੇ ਸਟਰਕਚਰ ਕੀ ਆ, ਉਹਦੇ ਕੰਪੋਨੈਂਟ, ਠੀਕ ਹੈ। ਇਹ ਨੋਟ ਕਰ ਲਓ, component and structure of the atmosphere। ਜਿਹੜਾ ਆਪਣਾ ਐਟਮੋਸਫੇਅਰ ਵਾ, ਉਹਦੇ ਸਟਰਕਚਰ ਕੀ ਆ, ਉਹਦੇ ਕੰਪੋਨੈਂਟਸ ਕੀ ਆ, ਠੀਕ ਆ। ਇਹ ਆਪਾਂ ਦੇਖਾਂਗੇ, ਸਮਝਾਂਗੇ ਐਟਮੋਸਫੇਅਰ ਕੀ ਆ, ਹਨਾ, ਇਹਦਾ ਮੀਨਿੰਗ ਕੀ ਆ ਐਟਮੋਸਫੇਅਰ ਦਾ, ਹਨਾ, ਸਟਰਕਚਰ ਕੀ ਆ ਐਟਮੋਸਫੇਅਰ ਦਾ, ਕੀ ਸਟਰਕਚਰ ਕਿਹੜੇ ਤੋਂ ਬਣਿਆ ਹੋਇਆ ਸਾਡਾ ਐਟਮੋਸਫੇਅਰ, ਠੀਕ ਆ। ਕੰਪੋਜੀਸ਼ਨ ਕੀ ਆ, ਇਹ ਆਪਾਂ ਦੇਖਾਂਗੇ, ਠੀਕ ਹੈ, ਵੀਡੀਓ ਦੇ ਵਿੱਚ, ਬਟ ਨੋਟ ਕਰ ਲਓ, ਇਹ ਸਿਲੇਬਸ ਆ ਪ੍ਰੀ ਦਾ। ਫਿਰ ਉਹਨਾਂ ਅੱਗੇ ਪੁੱਛਿਆ ਵਾ ਸੋਲਰ ਸਿਸਟਮ, ਸੋਲਰ ਸਿਸਟਮ ਕੀ ਆ, ਠੀਕ ਆ। ਜਿਹੜਾ ਸਾਡਾ ਅਰਥ ਵਾ ਨਾ, ਉਹਦਾ ਸੋਲਰ ਸਿਸਟਮ ਕੀ ਆ। ਫਿਰ ਉਹਨਾਂ ਹੀਟ ਪੁੱਛਿਆ ਵੀ ਹੀਟ ਬੈਲੈਂਸ ਕੀ ਆ। ਨੋਟ ਕਰ ਲਿਓ, ਛੋਟੇ ਛੋਟੇ ਟੌਪਿਕ ਆ ਜਿਹੜੇ ਪ੍ਰੀ ਦੇ ਵਿੱਚ ਤੁਹਾਨੂੰ ਪੁੱਛੇ ਜਾ ਸਕਦੇ ਹੈਗੇ ਆ, ਠੀਕ ਆ। ਹੀਟ ਬੈਲੈਂਸ ਕੀ ਆ, ਠੀਕ ਆ। ਟੈਂਪਰੇਚਰ ਬਾਰੇ ਤੁਹਾਨੂੰ ਪੁੱਛ ਸਕਦੇ ਆ, ਠੀਕ ਆ। ਟੈਂਪਰੇਚਰ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ, ਟੈਂਪਰੇਚਰ ਕੀ ਆ, ਹਨਾ। ਤੇ ਨੈਕਸਟ ਆ ਗਿਆ, ਫਿਰ ਉਹਨਾਂ ਆਖਿਆ ਐਟਮੋਸਫੇਅਰ ਸਰਕੂਲੇਸ਼ਨ, ਜਿਹੜਾ ਸਾਡਾ ਐਟਮੋਸਫੇਅਰ ਆ ਉਹਦਾ ਸਰਕੂਲੇਸ਼ਨ ਕੀ ਆ, ਠੀਕ ਹੈ। ਸਰਕੂਲੇਸ਼ਨ ਆਪਾਂ ਦੇਖਾਂਗੇ ਵੀਡੀਓ ਦੇ ਵਿੱਚ ਵੀ ਐਟਮੋਸਫੇਅਰ ਦਾ ਸਰਕੂਲੇਸ਼ਨ ਕੀ ਆ, ਆਪਾਂ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ, ਬਟ ਨੋਟ ਕਰ ਲਓ ਸਿਲੇਬਸ। ਇਹ ਅੱਜ ਸਿਲੇਬਸ ਹੀ ਆ, ਫਿਰ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ, ਬਟ ਸਿਲੇਬਸ ਨੋਟ ਕਰ ਲਓ। ਐਟਮੋਸਫੇਅਰ ਸਰਕੂਲੇਸ਼ਨ, ਇਹ ਤੁਹਾਨੂੰ ਪ੍ਰੀ ਦੇ ਵਿੱਚ ਆ ਸਕਦਾ ਵਾ, ਠੀਕ ਆ।
ਫਿਰ ਤੁਹਾਨੂੰ ਵੈਦਰ ਸਿਸਟਮ ਦਾ ਪਤਾ ਹੋਣਾ ਚਾਹੀਦਾ ਵਾ, ਜਿਹੜਾ ਸਾਡਾ ਵੈਦਰ ਉਹਦਾ ਸਿਸਟਮ ਕੀ ਆ, ਹਨਾ, ਕੀ ਉਹਦਾ ਸਿਸਟਮ ਆ, ਕਿਵੇਂ ਕਿਵੇਂ, ਸਾਰਾ ਕੁਝ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਫਿਰ ਤੁਹਾਨੂੰ ਵਾਟਰ ਬਾਰੇ ਪਤਾ ਹੋਣਾ ਚਾਹੀਦਾ ਵਾ, ਠੀਕ ਆ। ਵਾਟਰ ਸਰਕਲ ਜਿਹੜਾ ਸਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਵਾ। ਵਾਟਰ ਸਰਕਲ ਇੱਕ ਟੌਪਿਕ ਆ, ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਆਪਾਂ ਇਹਦੇ ਇਕੱਲੇ ਇਕੱਲੇ ਤੇ ਵੀਡੀਓ ਬਣਾਵਾਂਗੇ, ਇਕੱਲੇ ਇਕੱਲੇ ਨੂੰ ਦੇਖਾਂਗੇ, ਠੀਕ ਆ। ਤੁਸੀਂ ਨੋਟ ਕਰ ਲਓ ਉਹਨੂੰ, ਠੀਕ ਆ। ਫਿਰ ਆ ਗਿਆ ਕਲਾਈਮੇਟ ਚੇਂਜ, ਜਿਹੜਾ ਸਾਡਾ ਕਲਾਈਮੇਟ ਆ ਉਹਦਾ ਚੇਂਜ, ਕਲਾਈਮੇਟ ਚੇਂਜ, ਇਹ ਵੀ ਇੱਕ ਟੌਪਿਕ ਆ, ਬਹੁਤ ਬਹੁਤ ਇੰਪੋਰਟੈਂਟ ਟੌਪਿਕ ਹੈ ਇਹ ਵਾਲਾ ਕਲਾਈਮੇਟ ਚੇਂਜ, ਠੀਕ ਆ। ਤੁਸੀਂ ਕੋਈ ਵੀ ਐਗਜ਼ਾਮ ਦੇ ਲਓ, UPSC ਦੇ ਲਓ, SSC ਦੇ ਲਓ, ਬੈਂਕਿੰਗ ਹੋ ਗਈ, ਹਨਾ, ਕਿਸੇ ਵੀ ਗਵਰਨਮੈਂਟ ਐਗਜ਼ਾਮ ਦੇ ਵਿੱਚ ਚੱਲ ਜਾਓ, ਕਲਾਈਮੇਟ ਤੁਹਾਨੂੰ ਪੁੱਛਿਆ ਹੀ ਜਾਊਗਾ, ਠੀਕ ਹੈ। ਭਾਵੇਂ ਤੁਸੀਂ ਆਰਮੀ, ਨੇਵੀ ਕਿਸੇ ਵੀ ਚੱਲ ਜਾਓ, ਇਹ ਚੀਜ਼ ਤੁਹਾਨੂੰ ਪੁੱਛੀ ਹੀ ਜਾਊਗੀ ਕਲਾਈਮੇਟ, ਠੀਕ ਹੈ। ਕਲਾਈਮੇਟ ਕੀ ਆ, ਕਲਾਈਮੇਟ ਚੇਂਜ ਕੀ ਆ, ਹਨਾ। ਫੋਸਲ ਫਿਊਲ, ਫੋਸਲ ਫਿਊਲ ਜਿਹੜਾ ਅੱਜ ਦੇ ਟਾਈਮ ਵਿੱਚ ਬਹੁਤ ਜ਼ਰੂਰੀ ਆ। ਫੋਸਲ ਫਿਊਲ, ਫੋਸਲ ਫਿਊਲ ਜਿਹੜਾ ਐਜੂਕੇਸ਼ਨ ਦੀ ਲਾਈਨ ਦੇ ਵਿੱਚ ਨਹੀਂ ਵੀ ਹੈਗਾ ਨਾ, ਉਹਨੂੰ ਵੀ ਪਤਾ ਹੋਣਾ ਚਾਹੀਦਾ ਫੋਸਲ ਫਿਊਲ ਕੀ ਆ, ਠੀਕ ਆ। ਫੋਸਲ ਫਿਊਲ ਦੇ ਵੀ ਆਪਾਂ ਇੱਕ ਸਪੈਸੀਫਿਕ ਵੀਡੀਓ ਲਿਆਵਾਂਗੇ, ਜਿੰਨੇ ਵੀ ਟੌਪਿਕ ਆਪਾਂ ਸਪੈਸੀਫਿਕ ਇਕੱਲੇ ਇਕੱਲੇ ਦੇ ਵੀਡੀਓ ਬਣਾਵਾਂਗੇ, ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਤੁਹਾਨੂੰ ਸਮਝ ਆ ਜੂਗੀ ਫੋਸਲ ਫਿਊਲ ਕੀ ਹੁੰਦਾ ਵਾ, ਠੀਕ ਆ। ਫਿਰ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ, ਠੀਕ ਆ। ਫਿਰ ਗ੍ਰੀਨ ਹਾਊਸ ਗੈਸਿਸ ਕੀ ਆ, ਸਾਨੂੰ ਪਤਾ ਹੋਣਾ ਚਾਹੀਦਾ ਵਾ ਗ੍ਰੀਨ ਹਾਊਸ ਗੈਸਿਸ ਕੀ ਆ, ਇਹ ਕੀ ਹੁੰਦਾ ਵਾ, ਕਿਹੜੀਆਂ ਗੈਸਾਂ ਵਾ, ਹਨਾ, ਕਿੱਥੇ ਆ, ਸਾਨੂੰ ਪਤਾ ਹੋਣਾ ਚਾਹੀਦਾ ਗ੍ਰੀਨ ਹਾਊਸ ਗੈਸ ਕੀ ਆ, ਇਹ ਵੀ ਨੋਟ ਕਰ ਲਓ, ਠੀਕ ਆ। ਠੀਕ ਆ, ਇੱਕ ਤੁਹਾਨੂੰ ਗ੍ਰੀਨ ਹਾਊਸ ਗੈਸ ਪਤਾ ਹੋਣਾ ਚਾਹੀਦਾ ਵਾ, ਗ੍ਰੀਨ ਹਾਊਸ ਗੈਸ ਕੀ ਆ, what is green house gas, ਹਨਾ, ਇਹਦੇ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ। ਗ੍ਰੀਨ ਹਾਊਸ ਗੈਸ ਤੇ ਇੱਕ ਐਵੇਂ ਦੀ ਚੀਜ਼ ਵਾ ਜਿਹੜੀ ਸਾਨੂੰ ਹਰ ਇੱਕ ਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਆ। ਭਾਵੇਂ ਤੁਸੀਂ ਗਵਰਨਮੈਂਟ ਜੌਬ ਦੀ ਤਿਆਰੀ ਕਰਦੇ ਹੋ ਚਾਹੇ ਨਹੀਂ ਕਰਦੇ, ਗ੍ਰੀਨ ਹਾਊਸ ਗੈਸ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਇਸ ਤੋਂ ਬਾਅਦ ਰੀਨਿਊਏਬਲ ਐਨਰਜੀ, ਉਹ ਕਿਹੜੀ ਐਨਰਜੀ ਆ ਜਿਹੜੀ ਇੱਕ ਤਰ੍ਹਾਂ ਸਾਡੇ ਤੋਂ ਮਤਲਬ ਆਪਾਂ ਉਹਨੂੰ ਵਰਤ ਕੇ ਫੇਰ ਦੁਬਾਰਾ ਉਹਨੂੰ ਵਰਤ ਸਕਦੇ ਹਾਂ, ਕਿਹੜੀ ਰੀਨਿਊਏਬਲ ਐਨਰਜੀ ਆ ਜਿਹੜੀ ਫੇਰ ਦੁਬਾਰਾ ਰੀਨਿਊ ਹੋ ਜਾਂਦੀ ਆ, ਇਹਦੀ ਵੀ ਆਪਾਂ ਸਪੈਸੀਫਿਕ ਵੀਡੀਓ ਲਿਆਵਾਂਗੇ, ਬਟ ਤੁਸੀਂ ਨੋਟ ਕਰ ਲਓ ਸਿਲੇਬਸ ਦੇ ਵਿੱਚ ਵਾ, ਠੀਕ ਆ। ਫਿਰ ਕਲੀਨ, ਫਿਰ ਡਿਵੈਲਪਮੈਂਟ, ਡਿਵੈਲਪਮੈਂਟ ਮਕੈਨਿਜ਼ਮ ਚਾਹੀਦਾ ਵਾ, ਸਾਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਆ। ਫਿਰ ਉਹਨਾਂ ਆਖਿਆ ਕਾਰਬਨ ਕ੍ਰੈਡਿਟ, ਜਿਹੜਾ ਸਾਡਾ ਕਾਰਬਨ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ, ਇਹਦੇ ਤੇ ਵੀ ਆਪਾਂ ਵੀਡੀਓ ਸਪੈਸੀਫਿਕ ਬਣਾਵਾਂਗੇ, ਠੀਕ ਆ। ਫਿਰ ਆ ਗਿਆ ਵਾਟਰ, ਸਾਨੂੰ ਆਪਣੇ ਪਾਣੀ ਬਾਰੇ ਪਤਾ ਹੋਣਾ ਚਾਹੀਦਾ ਵਾ, ਓਸ਼ਨ ਬਾਰੇ, ਸਮੁੰਦਰ ਬਾਰੇ ਪਤਾ ਹੋਣਾ ਚਾਹੀਦਾ ਵਾ, ਸਮੁੰਦਰਾਂ ਬਾਰੇ, ਠੀਕ ਆ। ਗਲੇਸ਼ੀਅਰਸ ਕਿੱਥੇ ਆ, ਇਹ ਵੀ ਉਹਨਾਂ ਨੇ ਪੁੱਛਿਆ, ਗਲੇਸ਼ੀਅਰਸ ਕਿੱਥੇ ਆ, ਕਿੱਥੇ ਆ, ਕਿਹੜੀ ਕਿਹੜੀ ਕੰਟਰੀ ਦੇ ਵਿੱਚ ਵਾ, ਕਿੱਥੇ ਕਿੱਥੇ, ਸਾਰਾ ਕੁਝ ਸਾਨੂੰ ਪਤਾ ਹੋਣਾ ਚਾਹੀਦਾ ਗਲੇਸ਼ੀਅਰਸ ਬਾਰੇ, ਠੀਕ ਆ। ਲੇਕਸ ਕਿੱਥੇ ਆ, ਠੀਕ ਆ। ਫਿਰ ਆਂਦਾ ਗਰਾਊਂਡ ਵਾਟਰ ਬਾਰੇ ਸਾਨੂੰ ਨੌਲੇਜ ਹੋਣੀ ਚਾਹੀਦੀ ਆ, what is ground water, ground water ਕੀ ਆ, ਹਨਾ, ਇਹਦੇ ਬਾਰੇ ਸਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਗਰਾਊਂਡ ਵਾਟਰ ਬਾਰੇ।
ਫਿਰ ਆਂਦਾ ਬਾਇਓਡਾਇਵਰਸਿਟੀ ਬਾਰੇ ਪਤਾ ਹੋਣਾ ਚਾਹੀਦਾ ਵਾ, ਬਾਇਓਡਾਇਵਰਸਿਟੀ ਕੀ ਹੁੰਦੀ ਆ, ਠੀਕ ਆ। ਜੇ ਸਾਡੀ ਬਾਇਓਡਾਇਵਰਸਿਟੀ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ, ਫਿਰ ਇਹਦੀ ਕੰਜ਼ਰਵੇਸ਼ਨ ਪਤਾ ਹੋਣਾ ਚਾਹੀਦਾ, ਸਾਂਭ ਸੰਭਾਲ ਕਿੱਦਾਂ ਕਰਨੀ ਆ। ਬਾਇਓਡਾਇਵਰਸਿਟੀ ਦਾ ਤੇ ਚਲੋ ਠੀਕ ਆ, ਮੀਨਿੰਗ ਪਤਾ ਕਰ ਲਿਆ, ਫਿਰ ਇਹਦੀ ਕੰਜ਼ਰਵੇਸ਼ਨ ਕਿੱਦਾਂ ਕਰਨੀ ਆ, ਸਾਂਭ ਸੰਭਾਲ ਕਿੱਦਾਂ ਕਰਨੀ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵਾ, ਠੀਕ ਹੈ। ਪ੍ਰੀ ਦੇ ਵਿੱਚ ਟੌਪਿਕ ਪੁੱਛੇ ਜਾਣੇ ਤੁਹਾਨੂੰ, ਇਹ ਨੋਟ ਕਰ ਲਓ, ਠੀਕ ਆ। ਫਿਰ ਆ ਗਈ ਸੋਇਲ, ਸਾਨੂੰ ਮਿੱਟੀ ਬਾਰੇ ਪਤਾ ਹੋਣਾ ਚਾਹੀਦਾ, ਮਿੱਟੀ ਕਿੰਨੇ ਤਰ੍ਹਾਂ ਦੀ ਹੈ, ਸੋਇਲ ਦੇ ਟਾਈਪਸ, ਫਿਰ ਕ੍ਰੌਪਸ ਕਿੱਦਾਂ ਦੇ ਆ, ਫੂਡ ਚੈਨ ਦਾ ਸਾਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਆ। ਫਿਰ ਪੋਲਿਊਸ਼ਨ ਬਾਰੇ ਪਤਾ ਹੋਣਾ ਚਾਹੀਦਾ, ਇਨਵਾਇਰਨਮੈਂਟ ਪੋਲਿਊਸ਼ਨ ਕੀ ਆ, ਹਨਾ। ਜੇਕਰ ਇਨਵਾਇਰਨਮੈਂਟ ਪੋਲਿਊਸ਼ਨ ਬਾਰੇ ਪਤਾ ਲੱਗ ਗਿਆ ਤਾਂ ਫਿਰ ਸਾਨੂੰ ਟੌਕਸੀਸਿਟੀ ਪਤਾ ਹੋਣਾ ਚਾਹੀਦਾ ਵਾ। ਇਨਵਾਇਰਨਮੈਂਟ ਜਿਹੜਾ ਵਾ ਉਹਦੇ ਤੇ ਜ਼ਹਿਰੀਲੀਆਂ ਜਿਹੜੀਆਂ ਕੁਝ ਚੀਜ਼ਾਂ ਵਾ, ਜਿਹਦਾ ਕਰਕੇ ਸਾਡਾ ਇਨਵਾਇਰਨਮੈਂਟ ਖਰਾਬ ਹੁੰਦਾ ਪਿਆ ਵਾ, ਹਨਾ, ਤੇ ਉਹਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ। ਹੁਣ ਆਪਾਂ ਇਹਦੇ ਅਕੋਰਡਿੰਗ ਕਲਾਸਾਂ ਲਗਾਵਾਂਗੇ, ਠੀਕ ਆ। ਇਹਦੇ ਇਕੱਲੇ ਇਕੱਲੇ ਟੌਪਿਕ ਤੇ ਇੱਕ ਵੀਡੀਓ ਬਣਾਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵੀ ਕੋਈ ਤੁਹਾਡਾ ਫਰੈਂਡ ਵਾ ਜਿਹੜਾ ਗਵਰਨਮੈਂਟ ਜੌਬ ਦੀ ਤਿਆਰੀ ਕਰਦਾ ਪਿਆ ਵਾ ਜਾਂ ਫਿਰ ਜਿਹਨੇ PCS ਦਾ ਐਗਜ਼ਾਮ ਦੇਣਾ ਵਾ, ਉਹਦੇ ਤੱਕ ਵੀਡੀਓ ਸ਼ੇਅਰ ਕਰ ਦਿਓ।